Sarpanch ਡੇਅਰੀ ਫਾਰਮ ਵੇਖਣ ਵਾਲੇ ਵੀਰਾਂ, ਆਪਣੇ ਨੇ ਇੱਕ ਬੱਚਾ ਮਰੀ ਮੈਂਹ, ਬਹੁਤ ਜ਼ਿਆਦਾ ਚੰਗੀ, ਬੱਚਾ ਮਰ ਗਿਆ। ਸਿੰਗ ਕੁਆਲਿਟੀ ਵੇਖ ਲਓ, ਅੱਜ 13 ਤਰੀਕ ਹੈ ਸ਼ਾਇਦ। ਲੇਵਾ ਲੇਵਾ ਵੇਖ ਲਓ ਝੋਟੀ ਦਾ, ਬਹੁਤ ਜ਼ਿਆਦਾ ਅਡਰ ਚੰਗਾ। ਵੀਡੀਓ ਥੋੜੀ ਛੋਟੀ ਬਣਾਵਾਂਗੇ, ਵੱਡੀ ਨਹੀਂ ਬਣਾਉਣੀ। ਰਿੰਗ ਸਿੰਗ ਲੱਗਾ ਤੇ ਜੇ ਕੱਦ ਦੀ ਗੱਲ ਕਰ ਲਈਏ ਤੇ ਵੱਡੇ ਕੱਦ ਦੀ, ਜਿਹਨੂੰ ਫੁੱਲ ਕੱਦ ਕਹਦੀ। ਪਾ ਤੋਰ ਮਾੜੀ ਝੋਟੀ, ਕਰਾ ਦੇ ਦਰਸ਼ਨ। ਤੇ ਚੌੜੀ ਚੌੜੀ ਵੇਖ ਲਓ, ਜਿਹੜਾ ਭਾਅ ਬਿਲਕੁਲ ਜਾਇਜ਼ ਜਿਹਾ ਦੇ ਦੇਣੇ ਆ। ਅੱਜ 13 ਕਿਲੋ ਦੁੱਧ ਹਾਜ਼ਰ ਆ ਝੋਟੀ ਕੋਲ ਤੇ 12 ਕਿਲੋ ਦੀ ਗਰੰਟੀ ਤੇ ਝੋਟੀ ਲੈ ਜੇ ਬੇਸ਼ੱਕ ਕੋਈ। ਚੋ ਕੇ ਦੋ ਤਿੰਨ ਡੰਗ ਤਸੱਲੀ ਕਰਕੇ ਲੈ ਜੇ ਝੋਟੀ। ਲੇਵਾ ਵੇਖ ਲਓ ਕਿੰਨਾ ਲੱਗਾ ਝੋਟੀ ਨੂੰ। ਲੈ ਵਾ ਭਾਣ ਤੋਰ ਕੇ ਬੰਨ੍ਹ ਦੇ ਖੜ ਕੇ ਉੱਥੇ ਤੋਰ ਕੇ। ਬਹੁਤ ਜ਼ਿਆਦਾ ਝੋਟੀ ਚੰਗੀ, ਜਿਹਨੂੰ ਜ਼ਿਆਦਾ ਚੰਗੀ ਕਹਿੰਦੇ ਉਹ ਜੇ। ਲੈ ਜਾ ਉੱਥੇ ਕਿੱਲੇ ਦੇ ਖੜ ਕੇ ਬੰਨ੍ਹ ਦੇ ਭਾ ਨੂੰ। ਬੰਨ੍ਹ ਲਈ ਬਾਅਦ ਪਾਣੀ ਡਾਲੀ ਉੱਧਰ ਬੰਨ੍ਹ ਦੇ। ਉਦਾਂ ਕਰਦੀ ਆਈ ਆ ਨਾ ਤਾਂ ਘਾਪਰਦੀ। ਬਹੁਤ ਜ਼ਿਆਦਾ ਝੋਟੀ ਚੰਗੀ ਆ, ਨਸਲ ਜਾਤ ਕੁਆਲਿਟੀ। ਥਣ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਅੰਚਲ ਲੱਗਾ ਜੇ, ਲੇਵਾ ਫੁੱਲ, ਚੜਾਈ ਫੁੱਲ। ਐਂ ਦੀ ਵੀ ਲੇਵਾ ਮਾਰ ਕੇ ਵਿਖਾ ਦਨੇ ਆ। ਪਹਾੜੇ ਦੇ ਮਿਲਦੀ, ਕੋਈ ਟੀਕਾ ਨਹੀਂ ਸ਼ੀਕਾ ਨਹੀਂ ਕੋਈ। ਉੱਥੇ ਬੰਨੀ ਰਿੰਗ ਸਿੰਗ ਲੱਗਾ ਜੇ ਤੇ ਕੱਦ ਲੋ ਐਂਡ ਜੇ, ਕੱਦ ਤਾਂ ਨਹੀਂ ਤੁਸੀਂ ਸਮਝਿਆ ਵੀ ਛੋਟੀ ਹੋਊਗੀ, ਬਿਲਕੁਲ ਵੱਡੇ ਕੱਦ ਦੀ। ਕਿੱਲੇ ਤੇ ਬੰਨ੍ਹ ਦੇ ਪਾ ਖੜ ਕੇ ਉੱਥੇ। ਬਹੁਤ ਜ਼ਿਆਦਾ ਚੰਗੀ ਝੋਟੀ, ਥੋੜੀ ਆਈ ਆਈ ਕਰਕੇ ਘਾਪਰਦੀ ਆ। ਬਹੁਤ ਜ਼ਿਆਦਾ ਚੰਗੀ ਆ। ਲੇਵਾ ਵੇਖ ਲਓ, ਕੋਈ ਸਾਈਡ ਨਹੀਂ ਫੈਡ ਨਹੀਂ, ਚੋਣ ਪਸਮਾ ਇੱਕ ਨੰਬਰ ਜੇ, ਕੱਦ ਕਾਠ ਫੁੱਲ ਜੇ। ਅੱਗੋਂ ਦੀ ਲੇਵਾ ਵੀ ਵੇਖ ਲਓ, ਕੱਲਾ ਕੱਲਾ ਅੰਚਲਾ ਲੇਵਾ ਤਾਂ ਐਂ ਪੰਡ ਲਈ ਫਿਰਦੀ ਆ ਤੇ ਚੋਣ ਮੋਟਰ ਹੀ ਆ ਜੀ। ਇੰਨੀ ਕੁ ਜ਼ਿਆਦਾ ਪੋਲੀ ਹੁਣੇ ਪਸਮਾਈ ਸੀ, ਪਹਾੜਾ ਪਾ ਗਿਆ, ਆਖ ਦੁੱਧ ਆਪੇ ਵਗਣ ਡਿਆ ਵੇ। ਥੱਲੇ ਦੁੱਧ ਵੀ ਡੁੱਲਾ ਆ। ਬਹੁਤ ਜ਼ਿਆਦਾ ਝੋਟੀ ਚੰਗੀ ਆ, ਜਿੰਨੀ ਜ਼ਿਆਦਾ ਚੰਗੀ ਕਹਿ ਦੋਗੇ ਉਨੀ ਜ਼ਿਆਦਾ ਚੰਗੀ ਆ। ਨਸਲ ਜਾਤ ਕੁਆਲਿਟੀ ਚੈੱਕ ਕਰ ਲਓ, ਬਹੁਤ ਵੱਡੀ ਵੱਡੀ ਏ। ਤੇ ਦੇ ਝੋਟੀ ਪਹਾੜਾਂ ਦਵਾਂਗੇ। ਸਰਪੰਚ ਡੇਅਰੀ ਫਾਰਮ ਦੇ ਵਿਜ਼ਿਟ ਕਰ ਲਿਓ ਆਣ ਕੇ, ਮੁੱਲ ਜਿੰਨਾ ਮਰਜ਼ੀ ਕਰਾਈ ਜਾਓ। 1,15,000 ਦੀ ਝੋਟੀ ਦਾਂਗੇ। ਐ ਥੜੇ ਵਰਗੀ ਵੱਡੀ ਝੋਟੀ, ਫੁੱਲ ਹਾਈਟ ਦੀ, ਭੂਰ ਛੱਟਾ, ਥਣ ਘੱਟ ਵੱਧ ਦੀ ਗਰੰਟੀ, ਪਿੱਛੇ ਦੀ ਗਰੰਟੀ, ਲੰਮੀ ਲੰਮੀ ਰੇਲ ਗੱਡੀ ਜਿੱਡੀ ਐ। ਤੇ ਲੇਵਾ ਲੇਵਾ ਬੜਾ ਚੰਗਾ ਕਰਮ ਵਾਲੀ ਲੱਗਾ ਜੇ। ਅਡਰ ਦੀ ਤੇ ਗੱਲ ਹੀ ਛੱਡ ਦੇਣਾ, ਐਡਾ ਵੱਡਾ ਅਡਰ ਮੈਂਹ ਨੂੰ ਮੈਂ ਵੇਖਿਆ ਨਹੀਂ ਜਿੰਨਾ ਮੈਂਹ ਨੂੰ ਅਡਰ ਲੱਗਾ। ਅਗਲੇ ਮੂਹਰੇ ਲੇਵਾ ਵੇਖ ਲਓ ਕਿੰਨਾ ਲੱਗਾ ਝੋਟੀ ਨੂੰ। ਅੰਚਲ ਅੰਚਲ ਬੜੇ ਸੋਹਣੇ ਆ ਤੇ ਜਾਇਜ਼ ਰੇਟ ਤੇ ਪਾਤੀ ਆ ਤੇ ਹੋਰ ਵੀ ਮਾਣ ਤਾਣ ਕਰ ਦਾਂਗੇ, ਜਿਹੜਾ ਵੀਰ ਭਰਾ ਲੈ ਜੂ ਯਾਦ ਹੀ ਕਰੂਗਾ। ਕਰ ਲਿਓ ਸਰਪੰਚ ਡੇਅਰੀ ਫਾਰਮ ਦੇ ਵਿਜ਼ਿਟ। ਲਓ ਜੀ, ਮੋਬਾਈਲ ਨੰਬਰ ਵਿੱਚ ਨੋਟ ਕਰਾ ਦਿੰਦੇ, ਸਰਪੰਚ ਡੇਅਰੀ ਫਾਰਮ, ਪਿੰਡ Bholeke, ਮੋਬਾਈਲ ਨੰਬਰ 9501658050। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਵੀ ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਨਵੀਆਂ ਗੱਲਾਂ ਬਾਤਾਂ ਨਾਲ ਫਿਰ ਮਿਲਾਂਗੇ। ਧੰਨਵਾਦ ਵੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਨੂੰ।